ਉਹਨੂੰ ਵੀ ਕਰ ਦਿਓ। ਸਭ ਤੋਂ ਪਹਿਲਾਂ ਮੀਡੀਆ ਦੇ ਸਾਰੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ। ਅੱਜ ਇੱਕ ਹੀ ਬਹੁਤ ਇੰਪੋਰਟੈਂਟ ਇਸ਼ੂ ਕਿ ਪੰਜਾਬ ਦੇ ਅੰਦਰ ਜੀਐਸਟੀ ਦੀ ਕਲੈਕਸ਼ਨ ਜਿਹੜੀ ਆ, ਉਹ ਕਿੰਨੀ ਹੋ ਰਹੀ ਆ, ਟੈਕਸ ਦੀ ਕੰਪਲਾਈਂਸ, ਟੈਕਸ ਦੀ ਇਨਫੋਰਸਮੈਂਟ ਕਿੰਨੀ ਹੋ ਰਹੀ ਆ, ਉਹਨੂੰ ਲੈ ਕੇ ਤੁਹਾਨੂੰ ਸਾਰਿਆਂ ਨੂੰ ਸੱਦਾ ਦਿੱਤਾ ਗਿਆ ਸੀਗਾ। ਜੀਐਸਟੀ ਜਿਹੜਾ ਗਾ, ਉਹ ਦੋ ਹਜ਼ਾਰ ਸਤਾਰਾਂ ਦੇ ਅੰਦਰ ਲਾਗੂ ਹੁੰਦਾ। ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਹੁਣ ਤੱਕ ਜਿਹੜੀ ਟੈਕਸ ਰਜ਼ੀਮ ਦੇਸ਼ ਦੇ ਅੰਦਰ ਕੰਮ ਕਰ ਰਹੀ ਆ, ਉਹ ਜੀਐਸਟੀ ਦੀ ਟੈਕਸ ਰਜ਼ੀਮ ਕੰਮ ਕਰ ਰਹੀ ਆ। ਜਿਵੇਂ ਟੈਕਸ ਦੀ ਕਲੈਕਸ਼ਨ ਦੀ ਗੱਲ ਕਰਾਂ, ਟੈਕਸ ਕੰਪਲਾਈਂਸ ਦੀ ਗੱਲ ਕਰੀਏ, ਤਾਂ ਵੀਹ ਸੌ ਸਤਾਰਾਂ ਤੋਂ ਲੈ ਕੇ ਵੀਹ ਸੌ ਸਤਾਰਾਂ ਤੋਂ ਲੈ ਕੇ ਵੀਹ ਸੌ ਬਾਈ ਤੱਕ ਵੀਹ ਸੌ ਬਾਈ ਤੱਕ ਯਾਨੀ ਕਿ ਕਾਂਗਰਸ ਦੇ ਰਾਜ ਦੇ ਸਮੇਂ ਪੰਜਾਬ 'ਚ ਟੈਕਸ ਦੀ ਕਲੈਕਸ਼ਨ ਤਰੇਹਠ ਹਜ਼ਾਰ ਬਿਆਲੀ ਕਰੋੜ ਰੁਪਏ, ਤਰੇਹਠ ਹਜ਼ਾਰ ਬਿਆਲੀ ਕਰੋੜ ਰੁਪਏ ਦੀ ਕਲੈਕਸ਼ਨ ਜਿਹੜੀ ਆ, ਉਹ ਦੋ ਹਜ਼ਾਰ ਸਤਾਰਾਂ ਅਠਾਰਾਂ ਤੋਂ ਲੈ ਕੇ ਵੀਹ ਸੌ ਇੱਕੀ ਬਾਈ ਤੱਕ, ਜਦੋਂ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦਾ ਰਾਜ ਰਿਹਾ, ਉਸ ਸਮੇਂ ਰਹੀ। ਔਰ ਉਸ ਤੋਂ ਬਾਅਦ ਪੰਜਾਬ ਦੇ ਅੰਦਰ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਗਠਨ ਕੀਤਾ। ਇੱਕ ਇਮਾਨਦਾਰ ਸਰਕਾਰ ਜਿਹੜੀ ਆ, ਉਹ ਪੰਜਾਬ ਵਿੱਚ ਹੋਂਦ ਵਿੱਚ ਆਉਂਦੀ ਆ। ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਦੇ ਮੁੱਖ ਮੰਤਰੀ ਬਣਦੇ ਨੇਗੇ ਔਰ ਇਹਨਾਂ ਤਿੰਨਾਂ ਸਾਲਾਂ 'ਚ ਇਹਨਾਂ ਤਿੰਨਾਂ ਸਾਲਾਂ ਦੇ ਅੰਦਰ ਜਿਹੜੀ ਟੈਕਸ ਦੀ ਕਲੈਕਸ਼ਨ ਹੋਈ ਆ, ਉਹ ਬਾਹਠ ਹਜ਼ਾਰ ਸੱਤ ਸੌ ਤੇਤੀ ਕਰੋੜ ਰੁਪਏ, ਬਾਹਠ ਹਜ਼ਾਰ ਸੱਤ ਸੌ ਤੇਤੀ ਕਰੋੜ ਰੁਪਏ, ਯਾਨੀ ਕਿ ਲਗਭਗ ਜੇ ਮੈਂ ਗੱਲ ਕਰਾਂ, ਕਾਂਗਰਸ ਦੇ ਪੰਜ ਸਾਲ ਔਰ ਆਮ ਆਦਮੀ ਪਾਰਟੀ ਦੇ ਤਿੰਨ ਸਾਲ ਬਰਾਬਰ ਨੇਗੇ, ਕਿਉਂਕਿ ਪੰਜਾਬ ਦੇ ਅੰਦਰ ਜਿਹੜੇ ਜਾਲੀ ਫਰਜ਼ੀ ਕੰਮ ਕਾਂਗਰਸ ਦੇ ਰਾਜ ਹੁੰਦੇ ਸੀ, ਭ੍ਰਿਸ਼ਟਾਚਾਰ ਦੇ ਕੰਮ ਕਾਂਗਰਸ ਦੇ ਰਾਜ ਹੁੰਦੇ ਸੀ, ਜੋ ਪੰਜਾਬ ਦਾ ਟੈਕਸ ਮਾਲੀਆ ਰਾਸਤੇ ਦੇ ਅੰਦਰ ਕਾਂਗਰਸ ਲੁੱਟ ਲੈਂਦੀ ਸੀ, ਅੱਜ ਉਹ ਸਾਰਾ ਟੈਕਸ ਮਾਲੀਆ ਜਿਹੜਾ ਪੰਜਾਬ ਦੇ ਖਜ਼ਾਨੇ 'ਚ ਪਹੁੰਚ ਰਿਹਾ। ਲੋਕ ਪੰਜਾਬ ਦੇ ਪੰਜਾਬ ਦੇ ਲੋਕ ਬੜੀ ਇਮਾਨਦਾਰੀ ਦੇ ਨਾਲ, ਬੜੀ ਨੇਕ ਨੀਤੀ ਦੇ ਨਾਲ ਟੈਕਸ ਅਦਾ ਕਰਦੇ ਨੇਗੇ, ਟੈਕਸ ਸਰਕਾਰ ਨੂੰ ਦਿੰਦੇ ਨੇਗੇ, ਜਿਹੜੇ ਵੀ ਟੈਕਸ ਪੇਅਰ ਨੇਗੇ, ਜਿਹੜੇ ਵੀ ਜੀਐਸਟੀ ਦੇ ਅੰਦਰ ਰਜਿਸਟਰਡ ਨੇਗੇ। ਪਰ ਲੇਕਿਨ ਕੁਝ ਲੋਕ ਜਾਲੀ ਫਰਜ਼ੀ ਫਰਮਾਂ ਬਣਾ ਕੇ, ਕੁਝ ਲੋਕ ਉਹ ਟੈਕਸ ਪੇਅਰਾਂ ਦਾ ਪੈਸਾ ਜਿਹੜਾ ਉਹ ਆਪਣੀ ਹੱਡ ਭੰਨਵੀਂ ਕੀਮਤ ਕਮਾਈ ਕਰਕੇ, ਹੱਡ ਭੰਨਵੀਂ ਕਮਾਈ ਕਰਕੇ ਸਰਕਾਰ ਨੂੰ ਦਿੰਦੇ ਸੀਗੇ, ਉਹ ਕਾਂਗਰਸ ਦੇ ਰਾਜ ਦੇ ਵਿੱਚ ਰਾਸਤੇ ਵਿੱਚ ਲੁੱਟ ਲਿਆ ਜਾਂਦਾ ਸੀਗਾ। ਇਸੇ ਗੱਲ ਕਰਕੇ ਜਦੋਂ ਅਸੀਂ ਇਮਾਨਦਾਰੀ ਦੇ ਨਾਲ ਪੈਸਾ ਇਕੱਠਾ ਕਰਨਾ ਸ਼ੁਰੂ ਕੀਤਾ ਤਾਂ ਬਹੁਤ ਸਾਰੇ ਕਾਂਗਰਸੀ ਤੜਫ ਰਹੇ ਸੀਗੇ, ਬਹੁਤ ਸਾਰੇ ਭਾਰਤੀ ਜਨਤਾ ਪਾਰਟੀ ਦੇ ਲੋਕ ਤੜਫ ਰਹੇ ਸੀ, ਜਿਨ੍ਹਾਂ ਦੀ ਸਾਂਝ, ਜਿਨ੍ਹਾਂ ਦੀ ਭਾਈਵਾਲ ਉਹਨਾਂ ਲੋਕਾਂ ਦੇ ਨਾਲ ਸੀ ਜਿਹੜੇ ਰਾਸਤੇ ਵਿੱਚ ਸਾਡਾ ਖਜ਼ਾਨਾ ਲੁੱਟ ਲੈਂਦੇ ਸੀ। ਇਸੇ ਗੱਲ ਕਰਕੇ ਉਹ ਲੋਕ ਤੜਫਦੇ ਨੇਗੇ। ਪੰਜ ਸਾਲਾਂ 'ਚ ਤਰੇਹਠ ਹਜ਼ਾਰ ਬਿਆਲੀ ਕਰੋੜ ਰੁਪਏ ਔਰ ਤਿੰਨਾਂ ਸਾਲਾਂ 'ਚ ਬਾਹਠ ਹਜ਼ਾਰ ਸੱਤ ਸੌ ਤੇਤੀ ਕਰੋੜ ਰੁਪਏ। ਸੋ ਲਗਾਤਾਰ ਜਿਹੜੀ ਜੀਐਸਟੀ ਦੀ ਕਲੈਕਸ਼ਨ ਆ, ਜਿਵੇਂ ਪਿਛਲੇ ਸਾਲ ਦੀ ਗੱਲ ਕਰਾਂ, ਤੇਈ ਹਜ਼ਾਰ ਛੇ ਸੌ ਬਿਆਲੀ ਕਰੋੜ ਰੁਪਇਆ, ਯਾਨੀ ਤੇਰਾਂ ਫੀਸਦੀ ਤੋਂ ਵੱਧ ਜਿਹੜੀ ਆ ਉਹ ਕਲੈਕਸ਼ਨ ਪੰਜਾਬ ਵਿੱਚ ਪਿਛਲੇ ਸਾਲ ਹੋਈ। ਕਿਉਂਕਿ ਪਿਛਲੇ ਕਾਫੀ ਲੰਬੇ ਅਰਸੇ ਤੋਂ ਅਸੀਂ ਦੇਖ ਰਹੇ ਸੀ ਕਿ ਪੰਜਾਬ ਦੇ ਅੰਦਰ ਕੁਝ ਜਾਲੀ ਫਰਜ਼ੀ ਫਰਮਾਂ ਬਣਾ ਕੇ ਫੇਕ ਬਿਲਿੰਗ ਹੁੰਦੀ ਸੀ, ਫੇਕ ਇਨਵੋਇਸ ਹੁੰਦੀ ਸੀਗੀ, ਜਾਲੀ ਫਰਮਾਂ ਬਣਾ ਲੀਆਂ, ਸੈਂਟਰ 'ਚ ਰਜਿਸਟਰ ਕਰਵਾ ਲਿਆ, ਕੇਂਦਰ ਸਰਕਾਰ ਕੋਲੇ ਰਜਿਸਟਰ ਕਰਵਾ ਲਿਆ ਔਰ ਫਿਰ ਫੇਕ ਆਈਟੀਸੀ ਕ੍ਰੀਏਟ ਕਰਕੇ ਪੰਜਾਬ ਸਰਕਾਰ ਦਾ ਪੈਸਾ, ਸੈਂਟਰ ਸਰਕਾਰ ਦਾ ਪੈਸਾ ਜਿਹੜਾ ਟੈਕਸ ਪੇਅਰ ਦਿੰਦੇ ਨੇਗੇ, ਲੋਕ ਦਿੰਦੇ ਨੇਗੇ, ਉਹ ਰਾਸਤੇ ਵਿੱਚ ਲੁੱਟ ਲੁੱਟ ਕੇ ਲੈ ਜਾਂਦੇ ਸੀਗੇ। ਪਿਛਲੇ ਦਿਨੀ ਲਗਾਤਾਰ ਇੰਸਪੈਕਸ਼ਨਾਂ ਦਾ ਦੌਰ ਜਾਰੀ ਸੀਗਾ। ਅਸੀਂ ਉਹਨਾਂ ਫੇਕ ਫਰਮਾਂ ਨੂੰ, ਜਿਹੜੀਆਂ ਜਾਲੀ ਫਰਮਾਂ ਸੀਗੀਆਂ, ਉਹਨਾਂ ਨੂੰ ਫੜਨ ਦੇ ਲਈ ਸਾਡਾ ਮਹਿਕਮੇ ਨੇ ਕੰਮ ਕੀਤਾ ਔਰ ਲਗਭਗ ਇੱਕ ਸੌ ਪਚਾਨਵੇਂ ਇੱਕ ਸੌ ਪਚਾਨਵੇਂ ਇੱਕ ਸੌ ਪਚਾਨਵੇਂ ਫਰਮਾਂ ਜਿਹੜੀਆਂ ਉਹ ਆਇਡੈਂਟੀਫਾਈ ਕੀਤੀਆਂ ਗਈਆਂ ਔਰ ਜਿਨ੍ਹਾਂ ਦਾ ਲਗਭਗ ਛਿਹੱਤਰ ਕਰੋੜ ਰੁਪਇਆ, ਛਿਹੱਤਰ ਕਰੋੜ ਰੁਪਇਆ ਜਿਹੜਾ ਇਨਪੁਟ ਟੈਕਸ ਕ੍ਰੈਡਿਟ ਸੀਗਾ, ਜਿਹੜਾ ਉਹ ਜਾਲੀ ਕਲੇਮ ਕਰ ਰਹੀਆਂ ਸੀ, ਫਰਜ਼ੀ ਤੌਰ ਤੇ ਕਲੇਮ ਕਰ ਰਹੀਆਂ ਸੀਗੀਆਂ, ਉਹ ਵੀ ਬਲੌਕ ਕੀਤਾ ਗਿਆ।
ਕਿਉਂਕਿ ਇਹ ਸਾਰੀਆਂ ਫਰਮਾਂ, ਇਹਨਾਂ ਵਿੱਚੋਂ ਇੱਕ ਸੌ ਚੌਂਤੀ ਫਰਮਾਂ, ਇੱਕ ਸੌ ਚੌਂਤੀ ਫਰਮਾਂ ਉਹ ਸੀਗੀਆਂ ਜਿਹੜੀਆਂ ਐਗਜ਼ਿਸਟ ਨਹੀਂ ਕਰਦੀਆਂ ਸੀਗੀਆਂ, ਯਾਨੀ ਕਿ ਬਿੱਲਾਂ ਦਾ ਆਦਾਨ ਪ੍ਰਦਾਨ, ਇਨਵੋਇਸਸ ਦਾ ਆਦਾਨ ਪ੍ਰਦਾਨ, ਫੇਕ ਬਿਲਿੰਗ ਕੱਟਣਾ ਜਿਹਨੂੰ ਆਪਾਂ ਕਹਿ ਦਿੰਦੇ ਆ, ਜਾਅਲੀ ਬਿੱਲ ਇਸ਼ੂ ਕਰਨਾ ਜਾਰੀ ਸੀਗਾ। ਔਰ ਇੱਕ ਸੌ ਚੌਂਤੀ ਜਿਹੜੀਆਂ ਉਹ ਨਾਨ ਐਗਜ਼ਿਸਟ ਸੀਗੀਆਂ, ਯਾਨੀ ਕਿ ਰਜਿਸਟਰਡ ਹੋ ਗਈਆਂ, ਬਾਅਦ ਚ ਬੰਦ ਕਰ ਦਿੱਤੀਆਂ ਗਈਆਂ ਕਿਸੇ ਨਾ ਕਿਸੇ ਕਾਰਨ, ਜਾਂ ਉਹਨਾਂ ਨੂੰ ਕੋਈ ਹੋਰ ਤਰੀਕਾ ਦੇ ਕੇ ਕਲੋਜ਼ ਕਰ ਲਿਆ ਗਿਆ, ਪਰ ਲੇਕਿਨ ਉਹਨਾਂ ਦੇ ਨਾਂ ਦੇ ਉੱਤੇ ਬਿਲਿੰਗ ਜਿਹੜੀ ਸੀਗੀ ਉਹ ਪੰਜਾਬ 'ਚ ਹੁੰਦੀ ਰਹੀ। ਇਹਨਾਂ ਵਿੱਚੋਂ ਇੱਕ ਸੌ ਛੱਬੀ, ਜਿਹੜੀ ਇੰਪੋਰਟੈਂਟ ਗੱਲ ਆ, ਇੱਕ ਸੌ ਛੱਬੀ ਫਰਮਾਂ ਉਹ ਨੇਗੀਆਂ ਜਿਹੜੀਆਂ ਸੈਂਟਰਲ ਜੁਰਿਸਡਿਕਸ਼ਨ ਦੇ ਅੰਦਰ ਰਜਿਸਟਰਡ ਸੀਗੀਆਂ, ਜਿਹੜੀਆਂ ਕਿ ਕੇਂਦਰ ਸਰਕਾਰ ਦੇ ਕੋਲੇ ਰਜਿਸਟਰਡ ਸੀਗੀਆਂ, ਕਿਉਂਕਿ ਇੱਕ ਤਾਂ ਸਟੇਟ ਸਰਕਾਰ ਰਜਿਸਟਰ ਕਰਦੀ ਆ। ਇੱਕ ਫਰਮ ਤੁਸੀਂ ਸਟੇਟ ਸਰਕਾਰ ਕੋਲੇ ਜਾਓਗੇ, ਪੰਜਾਬ ਸਰਕਾਰ ਕੋਲੇ ਜਾਓਗੇ, ਤੁਹਾਡੀ ਪ੍ਰੋਪਰ ਵੈਰੀਫਿਕੇਸ਼ਨ ਹੋ ਕੇ, ਤੁਹਾਡੀ ਫਿਜ਼ੀਕਲ ਵੈਰੀਫਿਕੇਸ਼ਨ ਹੋ ਕੇ, ਤੁਹਾਡਾ ਕਿੱਥੇ ਕਾਰੋਬਾਰ ਐਗਜ਼ਿਸਟ ਕਰਦਾਗਾ, ਤੁਸੀਂ ਕਿੱਥੇ ਤੁਹਾਡਾ ਪੈਨ ਕਾਰਡ ਆ, ਕਿੱਥੇ ਤੁਹਾਡਾ ਬਿਲਿੰਗ ਹੁੰਦੀ ਆ, ਉਹਦੀ ਫਿਜ਼ੀਕਲ ਵੈਰੀਫਿਕੇਸ਼ਨ ਹੋ ਕੇ ਅਸੀਂ ਆਪਦਾ ਰਜਿਸਟ੍ਰੇਸ਼ਨ ਜਿਹੜੀ ਆ ਉਹ ਸਟੇਟ ਇਸ਼ੂ ਕਰਦਾਗਾ। ਪਰ ਲੇਕਿਨ ਦੂਜੇ ਪਾਸੇ ਸੈਂਟਰ ਵੱਲੋਂ ਜਦੋਂ ਕੋਈ ਵੀ ਬੰਦਾ ਉਹਨਾਂ ਦੇ ਪੋਰਟਲ ਤੇ ਜਾਂਦਾ, ਉਹ ਤੁਰੰਤ ਰਜਿਸਟਰ ਕਰ ਦਿੰਦੀਆਂ ਨੇਗੀਆਂ। ਸੋ ਉਹਨਾਂ ਵਿੱਚੋਂ ਲਗਭਗ ਇੱਕ ਪੂਰੀਆਂ ਇੱਕ ਸੌ ਛੱਬੀ, ਸੌਰੀ, ਇੱਕ ਸੌ ਛੱਬੀ ਫਰਮਾਂ ਜਿਹੜੀਆਂ ਉਹ ਸੈਂਟਰਲ ਜੁਰਿਸਡਿਕਸ਼ਨ ਦੇ ਅੰਦਰ ਰਜਿਸਟਰਡ ਸੀਗੀਆਂ। ਇਹ ਫਰਮਾਂ ਦੇ ਅੰਦਰ ਬੋਗਸ ਬਿਲਿੰਗ ਜਿਹੜੀ ਡਿਟੈਕਟ ਕੀਤੀ ਗਈ, ਬੋਗਸ ਬਿਲਿੰਗ ਉਹ ਲਗਭਗ ਚਾਰ ਸੌ ਤੇਈ ਕਰੋੜ ਦੀ, ਚਾਰ ਸੌ ਤੇਈ ਕਰੋੜ ਦੀ ਬੋਗਸ ਬਿਲਿੰਗ, ਯਾਨੀ ਇਹ ਬਿੱਲ ਜਦੋਂ ਕੱਟ ਕੀ ਕੱਟਦੀਆਂ ਸੀਗੀਆਂ, ਏ ਨੇ ਬੀ ਨੂੰ ਕੱਟਿਆ, ਉਹ ਬੋਗਸ ਬਿੱਲ ਸੀਗਾ, ਉਹਦੇ ਤੇ ਆਈਟੀਸੀ ਕ੍ਰੀਏਟ ਕਰਕੇ ਉਹ ਸਟੇਟ ਦੀ ਕਿੱਟੀ ਚੋਂ ਪੈਸੇ ਕਢਵਾ ਕੇ ਲੈ ਜਾਂਦੀਆਂ ਸੀ। ਕੰਮ ਕੋਈ ਵੀ ਨਹੀਂ ਕੀਤਾ, ਨਾ ਕੁਝ ਵੇਚਿਆ ਨਾ ਕੁਝ ਲਿਆ, ਫੇਕ ਫਰਮਾਂ ਰਾਹੀਂ ਕਾਰੋਬਾਰ ਦਿਖਾ ਕੇ ਕਿ ਮੈਂ ਜੀ ਇਹਦੇ ਅੰਦਰ ਆਹ ਰਾਅ ਮਟੀਰੀਅਲ ਜਾਰੀ ਕੀਤਾ ਸੀਗਾ, ਆਹ ਸੌ ਰੁਪਏ ਦਾ ਰਾਅ ਮਟੀਰੀਅਲ ਸੀਗਾ ਜੀ, ਇੱਕ ਸੌ ਵੀਹ ਰੁਪਏ ਦਾ ਆ ਪੈਨ ਬਣ ਗਿਆ ਜੀ, ਉਹਦੇ ਚੋਂ ਮੇਰਾ ਹੁਣ ਆਈਟੀਸੀ ਦੇ ਦਿਓ। ਫੇਕ, ਯਾਨੀ ਕਿ ਸਾਰਾ ਕੁਝ ਫੇਕ ਕਰਕੇ ਉਹ ਅਸੀਂ ਚਾਰ ਸੌ ਤੇਈ ਕਰੋੜ ਰੁਪਇਆ ਜਿਹੜਾ ਉਹ ਡਿਟੈਕਟ ਕੀਤਾ ਗਿਆ। ਇਸ ਤੋਂ ਬਿਨਾਂ ਜੇ ਮੈਂ ਸਿੱਧੀ ਗੱਲ ਕਰਾਂ ਕਿ ਹੁਣ ਤੱਕ ਗੋਲਡ ਬੇਸਡ ਟ੍ਰਾਂਜੈਕਸ਼ਨ, ਸੋਨੇ ਦੇ ਆਧਾਰ ਦੇ ਉੱਤੇ ਜਿਹੜੇ ਟ੍ਰਾਂਜੈਕਸ਼ਨ ਹੋਏ, ਕੋਲ ਬੇਸ, ਕੋਲੇ ਦੇ ਆਧਾਰ ਤੇ ਟ੍ਰਾਂਜੈਕਸ਼ਨ ਹੋਏ ਤੇ ਹੋਰ ਕੰਮਾਂ ਦੇ ਅੰਦਰ ਅਦਰ ਜਿਹੜੀਆਂ ਬੋਗਸ ਟ੍ਰਾਂਜੈਕਸ਼ਨ ਨੇਗੇ, ਉਹਨਾਂ ਦੀ ਪੂਰੀ ਮੈਂ ਸਮਰੀ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਗਾ ਕਿ ਜਿਹੜਾ ਗੋਲਡ ਬੇਸਡ ਗੋਲਡ ਵੇਸਟ ਦੇ ਉੱਤੇ, ਸੋਨੇ ਦੇ ਆਧਾਰ ਦੇ ਉੱਤੇ ਜਿਹੜੇ ਕੰਮ ਕਰਦੇ ਨੇ, ਨੌਂ ਸੌ ਕਰੋੜ ਰੁਪਏ ਦੀ ਜਿਹੜੀ ਆ ਬੋਗਸ ਬਿਲਿੰਗ ਕੀਤੀ ਗਈ। ਨੌਂ ਸੌ ਕਰੋੜ ਦੀ ਬੋਗਸ ਬਿਲਿੰਗ ਕੀਤੀ ਗਈ, ਜਿਹਦੇ ਅੰਦਰ ਅਸੀਂ ਇੱਕੀ ਕਰੋੜ ਰੁਪਇਆ ਉਹ ਲੁਧਿਆਣੇ ਦੀ ਫਰਮ ਦਾ ਉਹ ਬਲੌਕ ਕੀਤਾ। ਇੱਕੀ ਕਰੋੜ ਰੁਪਇਆ ਲੁਧਿਆਣੇ ਦੀ ਫਰਮ ਦਾ ਬਲੌਕ ਕੀਤਾ। ਇਸੇ ਤਰੀਕੇ ਜਿਹੜੀਆਂ ਕੋਲ ਦੀਆਂ ਟ੍ਰਾਂਜੈਕਸ਼ਨ ਸੀਗੀਆਂ, ਜਿਹੜੇ ਕੋਲੇ ਦੀਆਂ ਟ੍ਰਾਂਜੈਕਸ਼ਨ ਸੀਗੀਆਂ, ਜਿਹੜੀਆਂ ਮੋਹਾਲੀ, ਖਰੜ, ਕੋਟਕਪੂਰਾ, ਮੋਹਾਲੀ, ਖਰੜ, ਕੋਟਕਪੂਰਾ, ਉਹ ਦੋ ਸੌ ਛੱਬੀ ਕਰੋੜ ਰੁਪਇਆ, ਇਹਨਾਂ ਦੇ ਅੰਦਰ ਬਾਰਾਂ ਕਰੋੜ ਦਾ ਆਈਟੀਸੀ ਅਸੀਂ ਬਲੌਕ ਕੀਤਾ। ਇਸੇ ਤਰੀਕੇ ਦੂਜੇ ਛੋਟੇ ਛੋਟੇ ਹੋਰ ਬਿੱਲ ਸੀਗੇ, ਉਹ ਪੰਜ ਸੌ ਛਿਆਸੀ ਕਰੋੜ ਰੁਪਏ ਦੇ, ਪੰਜ ਸੌ ਛਿਆਸੀ ਕਰੋੜ ਦੀ ਬੋਗਸ ਬਿਲਿੰਗ ਹੋਈ। ਫੇਕ ਜਿਹੜੀ ਇਨਵੋਇਸ ਦੇ ਵੈਲਿਊਜ਼ ਦੇ ਕ੍ਰੀਏਟ ਕੀਤਾ ਗਿਆ, ਉਹਦੇ ਵਿੱਚੋਂ ਅਸੀਂ ਇੱਕ ਸੌ ਪੰਜ ਕਰੋੜ ਰੁਪਏ ਦੇ ਜਿਹੜੀ ਆ ਆਈਟੀਸੀ ਬਲੌਕ ਕੀਤੀ। ਇਸ ਤੋਂ ਬਿਨਾਂ ਦੋ ਕਿਲੋਗ੍ਰਾਮ, ਦੋ ਕਿਲੋ ਜਿਹੜਾ ਸੋਨਾ ਗਾ, ਦੋ ਕਿਲੋ ਗੋਲਡ ਜਿਹੜਾ ਵਿਦਆਊਟ ਬਿਲਿੰਗ, ਉਹ ਵੀ ਜਿਹੜਾ ਅਸੀਂ ਫੜਿਆ, ਉਹ ਰਾਂਚੀ ਤੋਂ ਲੁਧਿਆਣਾ ਲਿਆਂਦਾ ਜਾ ਰਿਹਾ ਸੀਗਾ। ਸੋ ਮੇਰਾ ਕਹਿਣ ਦਾ ਭਾਵ ਆ, ਲਗਾਤਾਰ ਸਾਡੇ ਜਿਹੜੇ ਯੂਨਿਟ ਨੇਗੇ ਉਹ ਟੈਕਸ ਇਵੇਜਨ ਰੋਕਣ ਦੇ ਲਈ ਲੱਗੇ ਹੋਏ ਨੇਗੇ। ਲੋਕ ਸਾਨੂੰ ਟੈਕਸ ਦਿੰਦੇ ਨੇਗੇ, ਪਰ ਲੇਕਿਨ ਕੁਝ ਲੋਕ ਜਾਲੀ ਫਰਜ਼ੀ ਫਰਮਾਂ ਬਣਾ ਕੇ ਪੰਜਾਬ ਦਾ ਪੈਸਾ ਲੁੱਟਣ ਲਈ ਲੱਗੇ ਹੋਏ ਨੇਗੇ। ਕਿਉਂਕਿ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਬਣੀ, ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਦੇ ਮੁੱਖ ਮੰਤਰੀ ਬਣੇ, ਉਸ ਸਮੇਂ ਹੀ ਅਸੀਂ ਆਈਆਈਟੀ ਹੈਦਰਾਬਾਦ ਦੇ ਨਾਲ ਅਸੀਂ ਆਈਆਈਟੀ ਹੈਦਰਾਬਾਦ ਦੇ ਨਾਲ ਇਕਰਾਰ ਕੀਤਾ, ਸਮਝੌਤਾ ਕੀਤਾ, ਐਗਰੀਮੈਂਟ ਕੀਤਾ ਔਰ ਉਹਦੇ ਤਹਿਤ ਪੰਦਰਾਂ ਮੋਡਿਊਲ ਜਿਹੜੇ ਨੇਗੇ, ਉਹਨਾਂ ਦੇ ਪੰਦਰਾਂ ਮੋਡਿਊਲ ਜਿਹੜੇ ਨੇ ਉਹ ਪੰਜਾਬ 'ਚ ਕੰਮ ਕਰ ਰਹੇ ਨੇਗੇ ਔਰ ਸੱਤ ਨਵੇਂ, ਸੈਵਨ ਜਿਹੜੇ ਹੋਰ ਨਵੇਂ ਮੋਡਿਊਲ ਨੇ, ਉਹ ਵੀ ਅਸੀਂ ਉਹਨਾਂ ਨੂੰ ਵੀ ਬੜੀ ਜਲਦੀ ਉਹ ਵੀ ਕਾਰਜਸ਼ੀਲ ਹੋ ਜਾਣਗੇ, ਬੜੀ ਜਲਦੀ ਉਹ ਵੀ ਵਰਤੋਂ 'ਚ ਆ ਜਾਣਗੇ। ਸੋ ਇਹਦੇ ਨਾਲ ਅਸੀਂ ਜਿਹੜੀ ਆ ਹੁਣ ਤੱਕ ਇਸ ਆਈਆਈਟੀ ਹੈਦਰਾਬਾਦ ਦੇ ਰਾਹੀਂ ਲਗਭਗ ਅਠਾਰਾਂ ਸੌ ਸਤੱਤਰ ਕਰੋੜ ਰੁਪਇਆ, ਅਠਾਰਾਂ ਸੌ ਸਤੱਤਰ ਕਰੋੜ ਰੁਪਇਆ ਜਿਹੜਾ ਉਹ ਹੁਣ ਤੱਕ ਕੈਸ਼ ਦੇ ਅੰਦਰ ਰਿਕਵਰ ਕਰ ਚੁੱਕੇ ਹਾਂ। ਇਸ ਤੋਂ ਬਿਨਾਂ ਬਿੱਲ ਲਾਓ ਇਨਾਮ ਪਾਓ ਦੇ ਅੰਦਰ ਲਗਭਗ ਅਠਤਾਲੀ ਸੌ ਅੱਸੀ ਖਪਤਕਾਰਾਂ ਨੇ, ਕੰਜ਼ਿਊਮਰ ਨੇ ਆਪਣਾ ਇਸ ਸਕੀਮ ਦੇ ਅੰਦਰ ਅਜਮਾਇਆ ਔਰ ਦੋ ਕਰੋੜ ਉਨਾਨਵੇਂ ਲੱਖ ਰੁਪਇਆ ਜਿਹੜਾ ਉਹ ਅਸੀਂ ਇਨਾਮ ਵੀ ਜਿਹੜੇ ਲੋਕਾਂ ਨੂੰ ਤਕਸੀਮ ਕੀਤੇ। ਇਸ ਤੋਂ ਬਿਨਾਂ ਮੇਰਾ ਬਿੱਲ ਐਪ ਦੇ ਉੱਤੇ ਵੀ ਮੇਰਾ ਬਿੱਲ ਐਪ ਦੇ ਉੱਤੇ ਵੀ ਬਹੁਤ ਸਾਰੀਆਂ ਜਿਹੜੀਆਂ ਲੋਕਾਂ ਨੇ ਆਪਣੇ ਬਿੱਲ ਚੈੱਕ ਕੀਤੇ, ਉਹਦੇ ਰਾਹੀਂ ਵੀ ਲਗਭਗ ਨੌਂ ਕਰੋੜ ਰੁਪਏ ਦਾ ਜਿਹੜਾ ਜੁਰਮਾਨਾ ਉਹ ਲਾਇਆ ਗਿਆ, ਸੋ ਜਿਨ੍ਹਾਂ 'ਚ ਗਲਤੀਆਂ ਸੀਗੀਆਂ। ਸੋ ਮੇਰਾ ਕਹਿਣ ਦਾ ਭਾਵ ਆ, ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਜਿਹੜਾ ਲੋਕ ਟੈਕਸ ਦਿੰਦੇ ਨੇਗੇ ਇਮਾਨਦਾਰੀ ਦੇ ਨਾਲ, ਜਿਹੜਾ ਅੰਦਰ ਫਰਜ਼ੀ ਇੱਕ ਮਾਫੀਆ ਬਣਿਆ ਹੋਇਆ ਸੀਗਾ, ਜਿਹੜਾ ਇੱਕ ਜਾਅਲੀ ਬਿੱਲਾਂ ਵਾਲਾ ਮਾਫੀਆ ਬਣਿਆ ਹੋਇਆ ਸੀਗਾ, ਜਿਹਨੂੰ ਮੈਂ ਸਮਝਦਾ ਕਾਂਗਰਸ ਪਾਰਟੀ ਪ੍ਰੋਟੈਕਟ ਕਰਦੀ ਆ, ਜਿਹਨੂੰ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਪ੍ਰੋਟੈਕਟ ਕਰਦੀ ਆ, ਜਿਹਨੂੰ ਅਕਾਲੀ ਦਲ ਪ੍ਰੋਟੈਕਟ ਕਰਦਾਗਾ, ਕਿਉਂਕਿ ਉਹਨਾਂ ਦੇ ਸਮੇਂ ਟੈਕਸੇਸ਼ਨ ਦੇ ਅੰਦਰ ਵੀ ਇੱਕ ਡਿਫਰੈਂਟ ਕਿਸਮ ਦਾ ਮਾਫੀਆ ਚਲਾਇਆ ਗਿਆ। ਉਹਨਾਂ ਦੇ ਅੰਦਰ ਜਿੱਥੇ ਸ਼ਰਾਬ ਦਾ ਮਾਫੀਆ ਚੱਲਦਾ ਸੀ ਜਾਂ ਰੇਤ ਦਾ ਮਾਫੀਆ ਚੱਲਦਾ ਸੀਗਾ, ਇੱਕ ਟੈਕਸੇਸ਼ਨ ਦਾ ਮਾਫੀਆ ਵੀ ਉਹਨਾਂ ਨੇ ਚਲਾਇਆ ਸੀਗਾ। ਅੱਜ ਉਹ ਆਪਣੇ ਉਹਨਾਂ ਟੈਕਸੇਸ਼ਨ ਦੇ ਮਾਫੀਆ ਨੂੰ ਪ੍ਰੋਟੈਕਟ ਕਰਨ ਦੇ ਲੱਗੇ ਹੋਏ ਨੇਗੇ, ਤਾਂ ਹੀ ਕਹਿੰਦੇ ਨੇ ਕਿ ਟੈਰਰਿਜ਼ਮ ਆ ਗਿਆ। ਭਾਈ, ਤੁਸੀਂ ਜਾਅਲੀ ਬਿੱਲਾਂ ਨੂੰ ਪ੍ਰੋਟੈਕਟ ਕਰ ਰਹੇ ਹੋ, ਫਰਜ਼ੀ ਬਿੱਲਾਂ ਨੂੰ ਪ੍ਰੋਟੈਕਟ ਕਰ ਰਹੇ ਹੋ, ਤੁਸੀਂ ਟੈਕਸ ਪੇਅਰ ਦਾ ਲੁੱਟਣ ਨੂੰ ਪ੍ਰੋਟੈਕਟ ਕਰ ਰਹੇ ਹੋਗੇ। ਇੱਥੋਂ ਪਤਾ ਲੱਗਦਾ ਕਿ ਕਾਂਗਰਸ ਪਾਰਟੀ, ਅਕਾਲੀ ਦਲ, ਬੀਜੇਪੀ ਵਾਲੇ ਜਿਹੜੇ ਨੇਗੇ, ਉਹ ਲੋਕਾਂ ਦਾ ਜਿਹੜਾ ਖੂਨ ਪਸੀਨੇ ਦੀ ਕਮਾਈ ਆ, ਜਿਹੜੇ ਲੁਟੇਰੇ ਨੇਗੇ, ਉਹਨਾਂ ਨੂੰ ਪ੍ਰੋਟੈਕਟ ਕਰਦੇ ਨੇਗੇ। ਇਸੇ ਗੱਲ ਕਰਕੇ ਰੌਲਾ ਪਾਉਂਦੇ ਨੇ। ਆ ਮੈਂ ਤੁਹਾਨੂੰ ਓਰੀਜਨਲ ਸ਼ੀਟ ਲੈ ਕੇ ਆਇਆਗਾ ਕਿ ਕਿਸ ਤਰ੍ਹਾਂ ਅਸੀਂ ਨੌ ਸੌ ਕਰੋੜ ਰੁਪਏ ਦੀ ਫੇਕ ਜਾਅਲੀ ਇਨਵੋਇਸ ਗੋਲਡ ਦੇ ਅੰਦਰ, ਕੋਲੇ ਦੇ ਅੰਦਰ ਦੋ ਸੌ ਛੱਬੀ, ਜਿਹੜੇ ਦੂਜੀਆਂ ਟ੍ਰਾਂਜੈਕਸ਼ਨ ਨੇ ਉਹਦੇ ਅੰਦਰ ਪੰਜ ਸੌ ਛਿਆਸੀ, ਇਹ ਅਸੀਂ ਟ੍ਰਾਂਜੈਕਸ਼ਨਾਂ ਜਿਹੜੀਆਂ ਨੇ ਉਹ ਪੰਜਾਬ 'ਚ ਫੜੀਆਂ ਨੇਗੀਆਂ। ਸੋ ਉਹਨਾਂ ਫਰਮਾਂ ਦੇ ਅਸੀਂ ਲਾਇਸੈਂਸ ਕੈਂਸਲ ਕਰਨ ਦੇ ਲਈ, ਜਿਹੜੀਆਂ ਸੈਂਟਰ ਕੋਲੇ ਨੇਗੀਆਂ, ਅਸੀਂ ਸੈਂਟਰ ਜੁਰਿਸਡਿਕਸ਼ਨ ਦੇ ਅੰਦਰ ਰਜਿਸਟਰਡ ਹੋਈਆਂ ਨੇਗੀਆਂ, ਕੇਂਦਰ ਸਰਕਾਰ ਨੂੰ ਲਿਖਿਆ ਗਾ, ਔਰ ਜਿਹੜੀਆਂ ਪੰਜਾਬ ਦੇ ਅੰਦਰ ਰਜਿਸਟਰਡ ਨੇਗੀਆਂ, ਉਹਨਾਂ ਦੇ ਜਿਹੜੇ ਲਾਇਸੈਂਸ ਨੇ ਅਸੀਂ ਤੁਰੰਤ ਰਜਿਸਟ੍ਰੇਸ਼ਨ ਜਿਹੜੀ ਆ ਉਹਨੂੰ ਤੁਰੰਤ ਰੱਦ ਕੀਤੀ ਆ। ਸੋ ਤਾਂ ਕਿ ਕੋਈ ਵੀ ਜਿਹੜਾ ਫੇਕ ਇਨਵੋਇਸ ਦੇ ਆਧਾਰ ਦੇ ਉੱਤੇ, ਫੇਕ ਬਿੱਲਾਂ ਦੇ ਆਧਾਰ ਦੇ ਉੱਤੇ ਕਿਸੇ ਕਿਸਮ ਦਾ ਕਾਰੋਬਾਰ ਪੰਜਾਬ 'ਚ ਨਾ ਕਰ ਸਕੇ।
ਮਾਈ ਵੈਲ ਜਿਹੜੀ ਐਪ ਆ ਜੀ, ਉਹਦੇ ਰਾਹੀਂ ਜਿਹੜਾ ਤੁਸੀਂ ਦੱਸਿਆ ਵੀ ਨੌਂ ਕਰੋੜ ਰੁਪਏ ਅਸੀਂ ਜੁਰਮਾਨੇ ਪਾਏ ਨੇ, ਜਿਹੜੇ ਮਾਈ ਵੈਲ ਐਪ ਰਾਹੀਂ ਚੈੱਕ ਕੀਤੇ ਨੇ ਲੋਕਾਂ ਨੇ, ਫੇਕ ਨਿਕਲੇ, ਉਹ ਕਿੱਥੋਂ ਦੀਆਂ ਹੈਗੀਆਂ ਅਹ, ਜਿਹੜੇ ਜ਼ਿਆਦਾ ਵੱਡੀ
ਜੀ। ਮੇਰਾ ਬਿੱਲ ਐਪ ਜਿਹੜਾ ਹੈਗਾ ਜੀ, ਉਸ ਬਿੱਲ ਦੇ ਉੱਤੇ ਜਦੋਂ ਬਿੱਲ ਲਾਓ ਇਨਾਮ ਪਾਓ ਐਪ ਆ ਨਾ ਜੀ, ਉਹ ਮੇਰਾ ਬਿੱਲ ਐਪ ਆ, ਉਹਦੇ ਅੰਦਰ ਤੁਸੀਂ ਕੋਈ ਚੀਜ਼ ਪਰਚੇਜ ਕੀਤੀ, ਉਹ ਪਰਚੇਜ ਦਾ ਬਿੱਲ ਸੀ ਜਿਹੜਾ ਜਾਅਲੀ ਨਿਕਲਿਆ।
ਜੀ।
ਇੱਕ ਤਾਂ ਜੇ ਅਸਲੀ ਬਿੱਲ ਆ ਤਾਂ ਤੁਹਾਨੂੰ ਉਹ ਤੁਹਾਡਾ ਨਾਮ ਜਿਹੜਾ ਲੱਕੀ ਕੂਪਨ ਚਲਿਆ ਗਿਆ, ਤੁਹਾਨੂੰ ਲੱਕੀ ਇਨਾਮ ਮਿਲੂਗਾ। ਜਿਹੜਾ ਤੁਸੀਂ ਉਸੇ ਐਪ ਦੇ ਅੰਦਰ ਜੋ ਤੁਸੀਂ ਕੋਈ ਬਿੱਲ ਪਾਇਆ ਤਾਂ ਉਹ ਜਾਅਲੀ ਨਿਕਲਿਆ ਗਿਆ, ਉਹਦੇ ਅੰਦਰ ਜਿਹੜਾ ਇਹ ਇਹ ਜਿਹੜੇ ਨੇਗੇ ਜੁਰਮਾਨੇ ਲਾਏ ਗਏ ਨੇ ਨੌਂ ਕਰੋੜ ਸੱਤ ਲੱਖ ਤੋਂ ਉੱਪਰ।
ਨਹੀਂ, ਉਹਦਾ ਕ੍ਰਿਮੀਨਲ ਪਰਚਾ ਵੀ ਬਣਦਾ ਜੀ ਉਹਨੇ, ਕਿਉਂਕਿ ਉਹ- ਉਹਦੇ ਲਈ ਵੀ ਪ੍ਰੋਸੈਸ।
Total I T
ਨਹੀਂ, ਉਹਦੇ ਲਈ ਜਿਹੜੀ ਜੀਐਸਟੀ ਦੇ ਅੰਦਰ ਇੱਕ ਪਾਰਟਿਕੂਲਰ ਜੁਰਿਸਡਿਕਸ਼ਨ ਜਿਹੜੀ ਡਿਫਾਈਨ ਕੀਤੀ ਗਈ ਆ ਕਿ ਉਸ ਜੁਰਿਸਡਿਕਸ਼ਨ 'ਚ ਜਿਹੜੇ ਬਿੱਲ ਆਉਂਦੇ ਨੇ ਉਹਨਾਂ ਦੇ ਅੰਦਰ ਹੀ ਕ੍ਰਿਮੀਨਲ ਐਕਟ ਜਿਹੜਾ ਉਹ ਲਾਗੂ ਹੋ ਸਕਦਾ ਗਾ। ਅਦਰਵਾਈਜ਼ ਜਿਹੜਾ ਹੈਗਾ ਉਹਨਾਂ ਤੋਂ ਰਿਕਵਰੀ, ਉਹਨਾਂ ਨੂੰ ਪੀਨਲ ਜਿਹੜੀ ਪੈਨਲਟੀ ਆ ਉਹੀ ਲਾਈ ਜਾ ਸਕਦੀ ਆ।
Cheema ਸਾਹਿਬ, ਜਿਹੜੀਆਂ ਆਹ ਫਰਜ਼ੀਆਂ ਫਰਮਾਂ ਨੇ, ਟੋਟਲ ਕਿੰਨੀ ਕੁ ਆਈਟੀਸੀ ਰੋਕੀ ਗਈ ਹੈ?
ਚੀਮਾ ਸਾਹਿਬ, ਜਿਹੜਾ ਤੁਸੀਂ ਇਹ ਦੱਸਿਆ ਕਿ ਅ, ਆਪਾਂ ਬਿੱਲ ਅਪਲੋਡ ਕਰਦੇ ਆ।
ਹਾਂਜੀ,
ਜਿਹੜੀਆਂ ਫਰਜ਼ੀ ਫਰਮਾਂ ਤੁਸੀਂ ਦੱਸੀਆਂ ਨੇ, ਇਹਨਾਂ ਦੀ ਟੋਟਲ ਕਿੰਨੀ ਆਈਟੀਸੀ ਰੋਕੀ ਹੈ?
ਟੋਟਲ ਆਈਟੀਸੀ ਜਿਹੜੀ ਆ ਉਹ ਛਿਹੱਤਰ ਕਰੋੜ ਰੁਪਏ ਦੀ ਜਿਹੜੀ ਆ ਇੱਕ ਸੌ ਪਚਾਨਵੇਂ ਬੋਗਸ ਚੋਂ ਰੋਕੀ ਗਈ ਆ।
ਚੀਮਾ ਸਾਹਿਬ, ਤੁਸੀਂ ਦੱਸਿਆ ਕਿ ਜਿਹੜਾ ਮੇਰਾ ਬਿੱਲ ਐਪ ਹੈ ਉਹਦੇ ਤੇ ਕਈ ਲੋਕਾਂ ਨੇ ਆਪਣੇ ਬਿੱਲ ਅਪਲੋਡ ਕੀਤੇ, ਉਹ ਫਰਜ਼ੀ ਨਿਕਲ ਆਏ।
ਹੂੰ।
ਜਿਹੜੇ ਕੰਜ਼ਿਊਮਰ ਨੇ ਇਨਫੋਰਮ ਕੀਤਾ ਸਰਕਾਰ ਨੂੰ, ਉਹਦਾ ਤਾਂ ਚਾਂਸ ਲੱਕੀ ਡਰਾਅ ਵਾਲਾ ਵੀ ਗਿਆ, ਉਹਨੂੰ ਕੁਝ ਬੈਨੀਫਿਟ ਦਿੱਤਾ?
ਹੂੰ ਨਹੀਂ, ਇਹਦੇ ਨਾਲ ਇਹ ਆ ਵੀ ਉਹ ਕੰਜ਼ਿਊਮਰ ਜਿਹੜਾ ਨੈਕਸਟ ਟਾਈਮ ਲਈ ਅਵੇਅਰ ਹੋ ਗਿਆ, ਉਹ ਉਸੇ ਫਰਮ ਤੋਂ ਜਾ ਕੇ ਆਪਦਾ ਸਮਾਨ ਖਰੀਦੂਗਾ ਜਿਹੜੀ ਫਰਮ ਠੀਕ ਢੰਗ ਨਾਲ ਕੰਮ ਕਰਦੀ ਆ, ਔਰ ਉਹ ਆਇਡੈਂਟੀਫਾਈ ਹੋ ਗਿਆ ਕਿ ਹਾਂਜੀ, ਉਹ ਅੱਛਾ ਜਿਹੜਾ ਅਵੇਅਰ ਕੰਜ਼ਿਊਮਰ ਹੈਗਾ, ਉਹਨੂੰ ਸਮਝ ਆ ਗਈ ਔਰ ਉਹ ਪੰਜਾਬ ਦੇ, ਦੇਸ਼ ਦੇ ਜਿਹੜਾ ਟੈਕਸ ਸਿਸਟਮ ਆ, ਉਹਦੇ ਅੰਦਰ ਯੋਗਦਾਨ ਵੀ ਪਾ ਰਿਹਾ ਹੈਗਾ। ਸੋ ਅੱਗੇ ਨੂੰ ਉਹ ਅੱਛੇ ਤਰੀਕੇ ਨਾਲ ਜਿਹੜਾ ਆਪਣਾ ਸਮਾਨ ਵੀ ਖਰੀਦੂਗਾ ਔਰ ਦੂਸਰਾ ਉਹ ਫਰਮ ਨੂੰ ਜਿਹੜਾ ਹੈਗਾ ਅਸੀਂ ਪੀਨਲਾਈਜ਼ ਕਰਾਂਗੇ, ਉਹਨੂੰ ਪੈਨਲਟੀ ਦੇ ਲਾਵਾਂਗੇ।
ਚੀਮਾ ਸਾਹਿਬ, ਉਸ ਤੋਂ ਪਹਿਲਾਂ ਵੀ ਜਦੋਂ
ਕਿਤਨੇ ਲਾਇਸੈਂਸ ਰੱਦ ਕੀਤੇ ਚੀਮਾ ਸਾਹਿਬ? ਕਿਤਨੇ ਲਾਇਸੈਂਸ ਰੱਦ ਕੀਤੇ?
ਹਾਂਜੀ,
ਕਿਤਨੇ ਲਾਇਸੈਂਸ ਕਿੰਨੇ ਰੱਦ ਕੀਤੇ?
ਇੱਕ ਸੌ ਪਚਾਨਵੇਂ।
नहीं, एक सौ पचानवे सर, पंजाब में कितने लाइसेंस जो क्वैश ਕੀਤਾ ਹੈ?
ਦੇਖੋ, ਇੱਕ ਸੌ ਛੱਬੀ ਜਿਹੜੇ ਨੇਗੇ ਉਹ ਸੈਂਟਰ ਜੁਰਿਸਡਿਕਸ਼ਨ ਦੇ ਬਣਦੇ ਨੇਗੇ, ਰਿਮੇਨਿੰਗ ਜਿਹੜੇ ਨੇਗੇ ਉਹ ਪੰਜਾਬ ਦੇ ਸਾਰੇ ਕੈਂਸਲ ਕਰ।
ਜੀ। ਅੱਠ ਤੁਸੀਂ ਰੱਦ ਕਰਤੇ।
ਹਾਂਜੀ ਹਾਂਜੀ।
ਨੌ ਸੌ ਕਰੋੜ ਰੁਪਏ ਦਾ ਗੋਲਡ ਦੱਸਿਆ ਤੁਸੀਂ ਲੁਧਿਆਣੇ ਦਾ ਸੀਗਾ ਜੀ, ਬਿਲਿੰਗ ਹੋਈ ਹੈ, ਉਹਦੇ ਵਿੱਚੋਂ ਇੱਕੀ ਕਰੋੜ ਤੁਸੀਂ ਇਹ ਦੱਸਿਆ ਵੀ ਅਸੀਂ ਉਹਨਾਂ ਨੂੰ ਉਹ ਬਲੌਕ ਕਰ ਲਿਆ, ਤੇ ਉਹ ਗਵਰਨਮੈਂਟ ਦੇ ਖਾਤੇ 'ਚ ਆਏਗਾ ਸਿੱਧਾ ਜੀ ਉਹ?
ਨਹੀਂ ਨਹੀਂ, ਨੌ ਸੌ ਕਰੋੜ ਰੁਪਏ ਦੀ ਉਹਨਾਂ ਨੇ ਜਾਲੀ ਬਿਲਿੰਗ ਬਿਲਿੰਗ ਕੀਤੀ, ਉਹਦੇ ਅੰਦਰ ਆਈਟੀਸੀ ਕਲੇਮ ਕੀਤਾ ਇੱਕੀ ਕਰੋੜ ਦਾ, ਉਹ ਅਸੀਂ ਬਲੌਕ ਕੀਤਾ ਕਿ ਇੱਕੀ ਕਰੋੜ ਰੁਪਏ ਤੁਹਾਨੂੰ ਨਹੀਂ ਮਿਲੂਗਾ, ਤੁਹਾਡੇ ਬਿੱਲ ਸਾਰੇ ਉਹ ਫੇਕ ਨੇਗੇ।
ਬਿਲਿੰਗ ਕੀਤੀ ਹੈ ਗੋਲਡ ਦੀ ਜੀ।
ਇਸ ਤੋਂ ਬਿਨਾਂ ਦੋ ਕਿਲੋ ਸੋਨਾ ਜਿਹੜਾ ਉਹ ਉਹ ਵੀ ਰਿਕਵਰ ਕੀਤਾ ਗਿਆ। ਉਹਦੀ ਇਨਵੈਸਟੀਗੇਸ਼ਨ ਜਿਹੜੀ ਆ ਉਹ ਚੱਲ ਰਹੀ ਆ ਕਿ ਇਹਦਾ ਜਿਹੜਾ ਹੈਗਾ ਲਿੰਕ ਕਿੱਥੇ ਨਾਲ ਜੁੜਦਾ ਗਾ।
ਚੀਮਾ ਸਾਹਿਬ, ਜਿਹੜੀ ਚਾਰ ਸੌ ਤੇਈ ਕਰੋੜ ਦੀ ਤੁਸੀਂ ਬੋਗਸ ਬਿਲਿੰਗ ਦੱਸ ਰਹੇ ਹੋ, ਇਹ ਕਿਹੜੇ ਟ੍ਰੇਡ 'ਚ ਹੈ?
ਚੀਮਾ ਸਾਹਿਬ, ਟੋਟਲ ਰਿਕਵਰੀ?
ਸਾਰੀ ਗੋਲਡ 'ਚ ਹੈ ਜਾਂ ਕੁਝ ਹੋਰ ਵੀ ਟ੍ਰੇਡ ਨੇ?
ਨਹੀਂ, ਇਹਦੇ ਸਾਰੇ ਹੋਰ ਟ੍ਰੇਡ ਵੀ ਕਾਫੀ ਸ਼ਾਮਲ।
ਕੋਈ ਮੈਕਸਿਮਮ ਮੈਕਸਿਮਮ ਜਿਸ 'ਚ ਬੋਗਸ ਬਿਲਿੰਗ ਹੋਈ ਹੋਵੇ?
ਮੈਕਸਿਮਮ ਬੋਗਸ ਬਿਲਿੰਗ ਜਿੱਦਾਂ ਮੈਂ ਸਮਝਦਾ ਕੋਲੇ ਦੇ ਅੰਦਰ ਜਾਂ ਲੋਹੇ ਦੇ ਅੰਦਰ ਜ਼ਿਆਦਾਤਰ ਉੱਥੇ ਹੋਈ ਆ, ਕਿਉਂਕਿ ਇਹਦੇ ਅੰਦਰ ਮੰਡੀ ਗੋਬਿੰਦਗੜ੍ਹ 'ਚ ਬਹੱਤਰ ਫਰਮਾਂ ਰਜਿਸਟਰ ਕਰਦੀਆਂ ਸੀਗੀਆਂ। ਬਹੱਤਰ ਬਹੱਤਰ ਫਰਮਾਂ ਜਿਹੜੀਆਂ ਸੀਗੀਆਂ ਉਹ ਮੰਡੀ ਗੋਬਿੰਦਗੜ੍ਹ 'ਚ ਐਗਜ਼ਿਸਟ ਕਰਦੀਆਂ। ਸੌ ਫਰਮ ਜਿਹੜੀ ਸੀ ਉਹ ਲੁਧਿਆਣੇ 'ਚ ਸੀਗੀ। ਲੁਧਿਆਣੇ ਤੇ ਮੰਡੀ ਗੋਬਿੰਦਗੜ੍ਹ ਦੇ ਅੰਦਰ ਇਹ ਜ਼ਿਆਦਾ ਧੰਦਾ ਸੀ, ਉਹ ਜ਼ਿਆਦਾ ਹੁੰਦਾ ਸੀ।
ਚੀਮਾ ਸਾਹਿਬ, ਟੋਟਲ ਰਿਕਵਰੀ ਕਿੰਨੀ ਹੈਗੀ ਜਿਹੜੀ ਇਹਨਾਂ ਤੋਂ ਬਣਦੀ ਹੈ?
ਨਹੀਂ, ਰਿਕਵਰੀ ਨਹੀਂ, ਇਹਨਾਂ ਦੇ ਆਈਟੀਸੀ ਅਸੀਂ ਬਲੌਕ ਕੀਤੇ ਨੇ, ਇਹ ਸਾਡੇ ਤੋਂ ਪੈਸਾ ਨਾ ਕਢਵਾ ਜਾਣ। ਇਹ ਜਾਲੀ ਕੰਮ ਕਰਕੇ ਨਾ ਜਾਲੀ ਕੰਮ ਕਰਕੇ ਪੰਜਾਬ ਸਰਕਾਰ ਦੀ ਲਾਇਬਿਲਿਟੀ ਕ੍ਰੀਏਟ ਕਰਦੀਆਂ ਸੀਗੀਆਂ, ਸੈਂਟਰ ਦੀ ਲਾਇਬਿਲਿਟੀ ਕ੍ਰੀਏਟ ਕਰਦੀਆਂ ਸੀਗੀਆਂ, ਯਾਨੀ ਕਿ ਉਹ ਬਗੈਰ ਕੰਮ ਕਰੇ ਹੀ ਸਟੇਟ ਨਾਲ ਠੱਗੀ ਮਾਰਦੀਆਂ ਸੀਗੀਆਂ, ਬਗੈਰ ਕੁਛ ਤੁਹਾਨੂੰ ਦਿੱਤੇ, ਬਗੈਰ ਕੁਛ ਲਏ, ਠੀਕ ਹੈ ਨਾ ਜੀ? ਉਹ ਹਵਾ 'ਚ ਗੱਲਾਂ ਕਰਕੇ ਜਾਲੀ ਕੰਮ ਕ੍ਰੀਏਟ ਕਰਕੇ ਉਹਦੇ ਪੈਸੇ ਕ੍ਰੀਏਟ ਲੈਂਦੀਆਂ ਸੀਗੀਆਂ। ਇਹ ਬਹੁਤ ਵੱਡਾ ਫਰਾਡ ਸੀ ਜਿਹੜਾ ਡਿਟੈਕਟ ਕੀਤਾ। ਇਹਨਾਂ ਨੂੰ ਬਚਾਉਣ ਦੇ ਲਈ ਹੀ ਕਾਂਗਰਸ ਪਾਰਟੀ ਤਰਲੋ ਮੱਛੀ ਹੁੰਦੀ ਆ, ਇਹਨਾਂ ਨੂੰ ਬਚਾਉਣ ਦੇ ਲਈ ਹੀ ਭਾਰਤੀ ਜਨਤਾ ਪਾਰਟੀ ਬੋਲਦੀ ਹੈ।
ਕਿੰਨੇ ਕੁ ਪੋਲੀਟੀਕਲ ਬੰਦੇ ਮਿਲੇ ਨੇ ਜੀ ਇਹਦੇ 'ਚ?
ਸਰ, ਜਿਹੜੀ ਬੋਗਸ ਬਿਲਿੰਗ
ਜਿਹੜੇ ਕੋਈ ਨਾਮ
ਹਜੇ ਅ, ਜਿਹੜੀ ਅ, ਇਹਨਾਂ ਦੀ ਇਨਵੈਸਟੀਗੇਸ਼ਨ ਜਾਰੀ ਆ, ਅ, ਜਿੰਨੇ ਵੀ ਬੰਦੇ ਮਿਲਣਗੇ, ਪੋਲੀਟੀਕਲ ਬੰਦੇ ਹੋਣਗੇ, ਉਹ ਵੀ ਤੁਹਾਨੂੰ ਦੱਸਾਂਗੇ। ਹਜੇ ਜਿਹੜੀ ਮੁੱਢਲੀ ਇਨਫੋਰਮੇਸ਼ਨ ਆ, ਅੱਜ ਤੁਹਾਡੇ ਨਾਲ ਸ਼ੇਅਰ ਕੀਤੀ ਆ। ਇਹ ਸਾਰੀਆਂ ਫਰਮਾਂ ਦੀ ਬੈਕਵਰਡ ਲਿੰਕੇਜ ਕੀ ਆ, ਉਹ ਵੀ ਆਇਡੈਂਟੀਫਾਈ ਕੀਤੀ ਜਾ ਰਹੀ ਆ ਕਿ ਕਿਹੜੇ ਕਿਹੜੇ ਨੇਤਾ ਜਾਂ ਕੋਈ ਹੋਰ ਲੋਕ ਜਿਹੜੇ ਨੇਗੇ।
ਸਰ, ਇੱਕ ਦੋ ਨਾਮ ਦੇ ਦਿਓ ਜੀ,
ਹਾਂਜੀ,
ਤੁਸੀਂ ਨਾ ਪਾਰਟੀਆਂ
ਇੱਕ ਦੋ ਨਾਮ ਦੱਸ ਦਿਓ।
ਨਹੀਂ, ਹਜੇ ਇਨਵੈਸਟੀਗੇਸ਼ਨ ਜਿਹੜੀ ਚੱਲ ਰਹੀ ਹੈ, ਇਨਵੈਸਟੀਗੇਸ਼ਨ ਕੰਪਲੀਟ ਹੋ ਜਾਣ ਦੋ, ਫਿਰ ਅਸੀਂ ਤੁਹਾਨੂੰ
ਦੇ ਨਾਮ, ਤੁਸੀਂ ਪਾਰਟੀਆਂ ਦੇ ਨਾਮ ਤਾਂ ਲੈ ਤੇ ਬੜੇ।
ਚੀਮਾ ਸਾਹਿਬ, ਟੈਕਸ ਟੈਕਸ ਇਵੇਸ਼ਨ ਦੇ ਵਿੱਚ ਕੋਈ ਟਰਾਂਸਪੋਰਟ ਕੰਪਨੀ ਵੀ ਹੈ?
ਹੈਂ। ਨਹੀਂ, ਇਦਾਂ ਜਿਹੜੀ ਆ ਹਜੇ ਇਨਵੈਸਟੀਗੇਸ਼ਨ ਦਾ ਪਾਰਟ ਆ, ਇਸ ਕਰਕੇ ਹਜੇ ਉਹਨੂੰ ਡਿਸਕਲੋਜ਼ ਕਰਨਾ ਉਚਿਤ ਨਹੀਂ ਹੋਊਗਾ। ਸਿਰਫ ਔਰ ਸਿਰਫ ਮੈਂ ਸਮਝਦਾ ਅ, ਜਿਹੜੀਆਂ ਫਰਮਾਂ ਅ, ਤੁਹਾਨੂੰ ਅਸੀਂ ਦੱਸੀਆਂ ਨੇਗੀਆਂ, ਕੱਲ੍ਹ ਨੂੰ ਉਹਨਾਂ ਦੇ ਨਾਲ ਹੋਰ ਕਈ ਫਰਮਾਂ ਇਸ ਤਰ੍ਹਾਂ ਦੇ ਐਗਜ਼ਿਸਟ ਕਰਦੀਆਂ ਨੇ ਜਿਹੜੀਆਂ ਉਹ ਜਲਦੀ ਨੈੱਟ 'ਚ ਆਉਣਗੀਆਂ, ਫਿਰ ਉਹ ਸਾਰੀਆਂ ਭੱਜ ਜਾਣਗੀਆਂ। Thank you.
Cheema Sahib Cheema ਸਾਹਿਬ, ਇਸ ਤੋਂ ਅਲੱਗ ਇੱਕ ਸਵਾਲ ਹੈ ਬੀਬੀਐਮਬੀ ਤੇ ਕੀ ਤੁਹਾਡਾ ਲੀਗਲ ਮੂਵ ਹੈਗਾ ਇਸ ਤੋਂ ਬਾਅਦ? ਕੀ ਤੁਸੀਂ ਹਾਈ ਕੋਰਟ, ਡਬਲ ਬੈਂਚ ਜਾਂ ਫਿਰ ਸੁਪਰੀਮ ਕੋਰਟ ਜਾਓਗੇ?
ਬਿਲਕੁਲ, ਅਸੀਂ ਅ, ਜਿਹੜਾ ਹੈਗਾ ਅਪਲਾਈ ਕੀਤਾਗਾ, ਹਾਇਰ ਹਾਇਰ ਜਿਹੜੀ ਕੋਰਟ 'ਚ ਜਾ ਰਹੇ ਹੈਗੇ, ਹਾਇਰ ਕੋਰਟ 'ਚ ਜਾ ਰਹੇ ਹੈਗੇ।
ਕਿਸਾਨ
Review petition file.
ਆਓ, ਮੈਂ ਉਹੀ ਕਹਿੰਦਾ ਕਿ ਕੋਰਟ 'ਚ ਜਾ ਰਹੇ ਹਾਂ ਅਸੀਂ।
ਅੱਛਾ, ਇਹ ਕਿਸਾਨ ਉੱਤੇ ਕਹਿ ਰਹੇ ਕਿ ਅੱਜ ਕਿਸਾਨ ਵੀ ਧਰਨਾ ਦੇ ਰਹੇ ਆ ਬੀਬੀਐਮਬੀ ਦੇ ਮੈਂ।
ਬਹੁਤ ਬਹੁਤ ਅ, ਧੰਨਵਾਦ ਉਹਨਾਂ ਸਾਰੀਆਂ ਕਿਸਾਨ ਜਥੇਬੰਦੀਆਂ ਦੇ ਜਿਹੜੀਆਂ ਮੈਂ ਸਮਝਦਾ ਅ, ਪੰਜਾਬ ਦੇ ਪਾਣੀ ਨੂੰ ਬਚਾਉਣ ਦੇ ਲਈ ਆਈਆਂ ਨੇਗੀਆਂ। ਉਹਨਾਂ ਸਾਰੀਆਂ ਜਥੇਬੰਦੀਆਂ ਦਾ ਵੀ ਧੰਨਵਾਦ, ਕਿਉਂਕਿ ਜੇ ਪਾਣੀ ਨਹੀਂ ਰਹੇਗਾ ਤਾਂ ਮੈਂ ਸਮਝਦਾ ਖੇਤੀ ਕਿਵੇਂ ਰਹੂਗੀ? ਜੇ ਆਪਾਂ ਹੋਰ ਸਾਰੀਆਂ ਚੀਜ਼ਾਂ ਤਾਂ ਹੀ ਕਲੇਮ ਕਰ ਸਕਦੇ ਹਾਂ ਜੇ ਸਾਡਾ ਪਾਣੀ ਬਚੂਗਾ। ਸੋ ਪਾਣੀ ਬਚਾਉਣ ਲਈ ਜਿਹੜੀਆਂ ਵੀ ਜਥੇਬੰਦੀਆਂ ਆਈਆਂ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।